ਐਮਪੀ ਅੰਮ੍ਰਿਤਪਾਲ ਸਿੰਘ ਦਾ ਭਰਾ ਨਸ਼ੇ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ, ਪਰ ਉਹਦਾ ਸੱਚ ਕੀ ਹੈ? ਕਿ ਜਾਣਬੁੱਝ ਕੇ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਫਸਾਇਆ ਜਾ ਰਿਹਾ ਜਾਂ ਵਾਕਈ ਉਹਦਾ ਭਰਾ ਨਸ਼ੇੜੀ ਹੈਗਾ? ਇਸ ਤੇ ਬਹੁਤ ਅਹਿਮ ਚਰਚਾ ਕਰਨੀ ਹੈ। ਔਰ ਉਸ ਕੇਸ ਦੇ ਵਿੱਚ ਹੁਣ ਬਣਿਆ ਕੀ ਹੈ, ਅੱਗੇ ਕੀ ਬਣ ਰਿਹਾ, ਕੀ ਕੁਝ ਖੁਲਾਸੇ ਉਸ ਕੇਸ ਦੇ ਵਿੱਚ ਹੋਏ ਹੈ, ਇਸ ਤੇ ਵੀ ਅਹਿਮ ਚਰਚਾ ਕਰਾਂਗੇ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ Aam Aadmi Party ਦੀ ਵੱਡੀ ਲੀਡਰ MLA ਬਲਜਿੰਦਰ ਕੌਰ, ਜਿਹੜੀ ਕਿ ਚੀਫ ਵੈਪ ਹੈ, ਕੈਬਨਿਟ ਰੈਂਕ ਹੈ, ਉਹਨਾਂ ਤੇ ਔਰ ਉਹਨਾਂ ਦੇ ਪਤੀ ਦੇ ਉੱਪਰ ਬਹੁਤ ਗੰਭੀਰ ਇਲਜ਼ਾਮ ਲੱਗੇ ਨੇ ਕਿ ਉਹਨਾਂ ਤੇ ਕੋਈ ਕਾਰਵਾਈ ਹੋਊਗੀ, ਕਿ ਉਹਨਾਂ ਦੇ ਖਿਲਾਫ ਕੋਈ ਜਾਂਚ ਜਿਹੜੀ ਆ ਉਹ ਬਿਠਾਈ ਜਾਊਗੀ, ਕਿ ਮੁੱਖ ਮੰਤਰੀ ਉਹਨਾਂ ਤੇ ਕੋਈ ਕਾਰਵਾਈ ਕਰਨਗੇ, ਇਲਜ਼ਾਮ ਕੀ ਹੈ, ਮਾਮਲਾ ਕੀ ਹੈ, ਇਸ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਉਧਰ ਮੁੱਖ ਮੰਤਰੀ Bhagwant Maan ਦਾ ਵੀ ਵੱਡਾ ਝੂਠ ਫੜਿਆ ਗਿਆ Video ਦੇ ਸਮੇਤ, ਕੀ ਕੁਝ ਗੱਲਬਾਤ ਕਿਵੇਂ ਹੋਈ ਹੈ, ਇਸ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਨੇ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤੇ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਭੱਟੀ ਸਾਹਿਬ, ਐਮਪੀ ਅੰਮ੍ਰਿਤਪਾਲ ਸਿੰਘ ਦਾ ਭਰਾ ਗ੍ਰਿਫਤਾਰ ਹੁੰਦਾ ਹੈ, ਸਵੇਰ ਤੋਂ ਹੀ ਇਹ ਚਰਚਾ ਜਿਹੜੀ ਉਹ ਚੱਲੀ ਜਾ ਰਹੀ ਹੈ, ਬਹੁਤ ਮਸਲਾ ਜਿਹੜਾ ਉਹ ਗਰਮਾਇਆ ਹੋਇਆ। ਐਸਐਸਪੀ ਪ੍ਰੈਸ ਕਾਨਫਰੰਸ ਕਰਦੇ ਆ ਔਰ ਖੁਲਾਸਾ ਕਰਦੇ ਆ ਕਿ ਭਾਈ ਇਹ ਲੁਧਿਆਣੇ ਤੋਂ ਕਿਸੇ ਸੰਦੀਪ ਅਰੋੜਾ ਨਾਮ ਦੇ ਵਿਅਕਤੀ ਤੋਂ ਨਸ਼ਾ ਲਿਆਏ ਸੀ ਔਰ ਆਈਸ ਜਿਹੜਾ ਉਹ ਨਸ਼ਾ ਦੱਸਿਆ ਜਾ ਰਿਹਾ ਉਹ ਲਿਆਏ ਸੀ ਔਰ ਕਹਿੰਦੇ ਕਿ ਸੜਕ ਤੇ ਇਹ ਕਰਦੇ ਕਰ ਰਹੇ ਸੀਗੇ ਔਰ ਸਾਡੀ ਪੁਲਿਸ ਨੇ ਜਿਹੜੀ ਉਹ ਰੂਟੀਨ ਚੈਕਿੰਗ ਦੇ ਦੌਰਾਨ ਇਹਨਾਂ ਨੂੰ ਉੱਥੋਂ ਫੜ ਲਿਆ ਹੈਗਾ। ਔਰ ਇਹ ਵੀ ਗੱਲ ਪਤਾ ਲੱਗੀ ਹੈ ਕਿ ਇਹ ਜਿਹੜੇ ਬੰਦੇ ਕੋਲੋਂ ਲੈ ਕੇ ਆਏ ਆ ਉਸ ਬੰਦੇ ਨੂੰ ਜਿਹੜਾ ਦਸ ਹਜ਼ਾਰ ਰੁਪਈਆ ਦੇ ਕੇ ਆਏ ਆ ਔਰ ਉਹਦੀ ਵੀ ਕਹਿੰਦੇ ਡਿਟੇਲ ਸਾਨੂੰ ਮਿਲ ਗਈ ਹੈ ਔਰ ਕਹਿੰਦੇ ਕਿ ਅਸੀਂ ਇਹਨਾਂ ਦਾ ਜਿਹੜਾ ਉਹ ਡੋਪ ਟੈਸਟ ਕਰਵਾਇਆ ਉਹ ਵੀ ਦੋਵਾਂ ਦਾ ਜਿਹੜਾ ਉਹ ਪੋਜ਼ਿਟਿਵ ਆਇਆ ਹੈਗਾ। ਉਹ ਕਹਿੰਦੇ ਯੂਰਿਨ ਟੈਸਟ ਪੋਜ਼ਿਟਿਵ ਆਇਆ, ਖੂਨ ਵਾਲਾ ਜਿਹੜਾ ਬਲੱਡ ਟੈਸਟ ਹੈ ਉਹ ਹਲੇ ਆਉਣਾ ਹੈਗਾ, ਉਹ ਅੱਗੇ ਉਹਨਾਂ ਨੇ ਗੱਲਬਾਤ ਕੀਤੀ ਹੈ। ਔਰ ਇੱਥੋਂ ਤੱਕ ਉਸ ਤੋਂ ਬਾਅਦ ਹੁਣ ਪਤਾ ਲੱਗਿਆ ਕਿ ਅਦਾਲਤ ਦੇ ਵਿੱਚ ਹਰਪ੍ਰੀਤ ਸਿੰਘ ਜਿਹੜਾ ਕਿ ਅੰਮ੍ਰਿਤਪਾਲ ਦਾ ਭਰਾ ਤੇ ਉਹਦੇ ਨਾਲ ਜਿਹੜਾ ਫੜਿਆ ਗਿਆ ਸ਼ਾਇਦ ਲਵ ਲਵਪ੍ਰੀਤ ਸਿੰਘ, ਉਹ ਵੀ ਜਿਹੜਾ ਉਹਨਾਂ ਦੋਵਾਂ ਨੂੰ ਪੇਸ਼ ਕੀਤਾ ਗਿਆ ਔਰ ਉਹਨਾਂ ਦਾ ਰਿਮਾਂਡ ਕਹਿੰਦੇ ਮੰਗਿਆ ਗਿਆ ਸੀਗਾ ਅਦਾਲਤ ਦੇ ਵੱਲੋਂ ਤੇ ਰਿਮਾਂਡ ਤਾਂ ਕਹਿੰਦੇ ਉਹਨਾਂ ਦਾ ਨਹੀਂ ਮਿਲਿਆ ਤੇ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਔਰ ਜਿਹੜਾ ਬੰਦਾ ਸੰਦੀਪ ਅਰੋੜਾ ਕਹਿੰਦੇ ਜਿਹਤੋਂ ਪੈਸੇ ਲੈ ਕੇ ਆਏ ਸੀ, ਉਹ ਮਾਫ ਕਰਨਾ ਜਿਹਤੋਂ ਨਸ਼ਾ ਕਹਿੰਦੇ ਲੈ ਕੇ ਆਏ ਸੀ, ਉਹ ਬੰਦੇ ਨੂੰ ਹਾਲੇ ਪੇਸ਼ ਨਹੀਂ ਕੀਤਾ ਗਿਆ, ਗ੍ਰਿਫਤਾਰ ਜ਼ਰੂਰ ਕਰ ਲਿਆ ਉਹਨੂੰ, ਪਰ ਹਾਲੇ ਉਹ ਜਿਹੜਾ ਉਹ ਪੇਸ਼ ਉਹਨੂੰ ਅਦਾਲਤ ਦੇ ਵਿੱਚ ਨਹੀਂ ਕੀਤਾ ਗਿਆ ਔਰ ਉਹਨੂੰ ਸ਼ਾਇਦ ਕੱਲ੍ਹ ਨੂੰ ਕੀਤਾ ਜਾਵੇ ਜਾਂ ਹੋਰ ਕੋਈ ਪੁੱਛਗਿੱਛ ਕੀਤੀ ਜਾਊਗੀ। ਕਿਵੇਂ ਦੇਖਦੇ ਹੋ, ਪਰਿਵਾਰ ਦੇ ਇਲਜ਼ਾਮ ਹੈ ਕਿ ਅੰਮ੍ਰਿਤਪਾਲ ਸਿੰਘ ਨਸ਼ੇ ਛੁਡਾਉਣ ਦੀ ਸਭ ਤੋਂ ਵੱਡੀ ਮੁਹਿੰਮ ਲੈ ਕੇ ਚੱਲੇ ਸੀ, ਜਿਹਦੇ ਕਰਕੇ ਲੋਕਾਂ ਦੇ ਵਿੱਚ ਉਹ ਪਾਪੂਲਰ ਵੀ ਹੋਇਆ। ਉਸ ਮੁਹਿੰਮ ਨੂੰ ਫੇਲ ਕਰਨ ਦੇ ਲਈ, ਉਸ ਮੁਹਿੰਮ ਦੇ ਕਰਕੇ ਕਾਮਯਾਬ ਹੋਏ ਬੰਦੇ ਨੂੰ ਬਦਨਾਮ ਕਰਨ ਦੇ ਲਈ ਉਹਦੇ ਭਰਾ ਦੇ ਉੱਪਰ ਕਹਿੰਦੇ ਕਿ ਸਾਡੇ ਪਰਿਵਾਰ ਨੂੰ ਬਦਨਾਮ ਕਰਨ ਦੇ ਲਈ ਉਹਦੇ ਪਿਤਾ ਤੇ ਉਹਨਾਂ ਦੇ ਵਕੀਲ ਕਹਿੰਦੇ ਕਿ ਸਾਡੇ ਤੇ ਅਜਿਹੀ ਜਿਹੜੇ ਉਹ ਲਾਂਛਨ ਲਾਏ ਜਾ ਰਹੇ ਆ।
ਤੇ ਦੂਜੇ ਪਾਸੇ ਪੁਲਿਸ ਕਹਿੰਦੀ ਹੈ ਕਿ ਅਸੀਂ ਡੋਪ ਟੈਸਟ ਕਰਵਾ ਲਿਆ, ਨਸ਼ੇ ਦਾ ਆਦੀ ਹੈਗਾ ਔਰ ਰਿਮਾਂਡ ਨਾ ਦੇਣਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਦੇਖੋ ਸੁਖਵਿੰਦਰ ਜੀ, ਦੋਨੇ ਕਿਸਮ ਦੀਆਂ ਖਬਰਾਂ ਸਵੇਰ ਤੋਂ ਚੱਲ ਰਹੀਆਂ ਨੇ ਔਰ ਬੜੀ ਅਜੀਬੋ ਗਰੀਬ ਗੱਲ ਹੈ ਕਿ ਉਸੇ ਪਰਿਵਾਰ ਦਾ ਜਿਹਦਾ ਅੰਮ੍ਰਿਤਪਾਲ ਸਿੰਘ ਇੰਨੀਆਂ ਮੇਜਰ ਮਤਲਬ ਡਿਫਰੈਂਸ ਦੇ ਨਾਲ ਜਿੱਤਿਆ ਵੋਟਾਂ ਲੈ ਕੇ, ਉਹਦਾ ਸਕਾ ਭਰਾ ਹੀ ਮਤਲਬ ਇਹੋ ਜਿਹੇ ਚੱਕਰ ਦੇ ਵਿੱਚ ਫਸ ਜਵੇ, ਹੈ ਤਾਂ ਬੜੀ ਹੈਰਾਨੀਜਨਕ ਗੱਲ। ਪਰ ਮੈਂ ਐਸ ਐਸ ਪੀ ਦਾ ਬਿਆਨ ਸੁਣ ਰਿਹਾ ਸੀ ਜਿਹੜੇ ਜਲੰਧਰ ਵਾਲੇ ਨੇ, ਉਹਨੇ ਜਿਸ ਤਰੀਕੇ ਦੇ ਨਾਲ ਕਿਹਾ ਕਿ ਕੋਈ ਉਹਨਾਂ ਨੇ ਖਾਸ ਨਾਕਾ ਵਗੈਰਾ ਨਹੀਂ ਸੀ ਲਾਇਆ ਹੋਇਆ, ਵੀ ਗੱਡੀ ਸ਼ੱਕੀ ਹਾਲਾਤ 'ਚ ਖੜ੍ਹੀ ਸੀ, ਚੈੱਕ ਕੀਤਾ ਤਾਂ ਉਹਦੇ ਵਿੱਚੋਂ ਮਤਲਬ ਜਿਹੜੀ ਉਹ ਡਰੱਗ ਵੀ ਫੜੀ ਗਈ ਤੇ ਉਹਨੂੰ ਯੂਜ਼ ਕਰਨ ਵਾਲਾ ਮਟੀਰੀਅਲ ਵੀ ਫੜਿਆ ਗਿਆ ਤੇ ਦੋ ਵਿਅਕਤੀ ਉਹ ਫੜੇ ਗਏ। ਤੇ ਬਾਅਦ ਦੇ ਵਿੱਚ ਉਹਨਾਂ ਨੇ ਦੱਸ ਵੀ ਦਿੱਤਾ ਕਿ ਕਿਤੋਂ ਲੈ ਕੇ ਆਏ ਨੇ ਔਰ ਉਹਦਾ ਉਹਨਾਂ ਕੋਲ ਪ੍ਰੂਫ ਜਿਹੜਾ ਪੇਟੀਐਮ ਕਰਕੇ ਦਸ ਹਜ਼ਾਰ ਰੁਪਇਆ ਦਿੱਤਾ ਉਹ ਵੀ ਉਹਨਾਂ ਕੋਲ ਹੋ ਗਿਆ। ਅੱਛਾ, ਮੈਡੀਕਲ ਕਰਵਾ ਲਿਆ ਤੇ ਮੈਡੀਕਲ ਦੇ ਵਿੱਚ ਉਹ ਕਹਿੰਦੇ ਵੀ ਇੱਕ ਟੈਸਟ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਵੀ ਪੋਜ਼ੀਟਿਵ ਆ ਗਿਆ ਤੇ ਨਿਆਇਕ ਹਿਰਾਸਤ ਦੇ ਵਿੱਚ ਉਹਨਾਂ ਨੂੰ ਭੇਜਤਾ, ਪੁਲਿਸ ਰਿਮਾਂਡ ਨਹੀਂ ਮਿਲਿਆ। ਹੋ ਸਕਦਾ ਪੁਲਿਸ ਰਿਮਾਂਡ ਜੇ ਉਹਨੂੰ ਜਿਹੜਾ ਸੰਦੀਪ ਅਰੋੜਾ ਹੈ ਉਹਨੂੰ ਪੇਸ਼ ਕਰਦੇ ਉਹਦਾ ਸ਼ਾਇਦ ਮਿਲ ਜਾਵੇ, ਕਿਉਂਕਿ ਉਹ ਬਦਨਾਮ ਕਿਸਮ ਦਾ ਦੱਸ ਰਹੇ ਨੇ, ਜਿੱਦਾਂ ਦੀ ਇਨਫੋਰਮੇਸ਼ਨ ਆ ਰਹੀ ਹੈ ਮੀਡੀਆ ਦੇ ਉੱਪਰ ਕਿ ਉਹਦੇ ਤੇ ਪਹਿਲਾਂ ਵੀ ਕੇਸ ਦਰਜ ਨੇ, ਉਹ ਸਮਗਲਰ ਹੈ, ਉਸ ਤਰ੍ਹਾਂ ਉਹ ਡਰੱਗਸ ਦਾ ਧੰਦਾ ਕਰਦਾ ਹੈ, ਉਸ 'ਚ ਮਫਲੂਸ ਹੈ। ਪਰ ਮੇਰਾ ਖਿਆਲ ਇਹ ਹੈ ਕਿ ਬਿਨਾਂ ਵੈਰੀਫਿਕੇਸ਼ਨ ਕੀਤਿਆਂ ਕੋਈ ਵੀ ਗੱਲ ਕਹਿਣੀ ਔਖੀ ਹੈ, ਕਿਉਂਕਿ ਪਰਿਵਾਰ ਨੇ ਫਟਾਫਟ ਸਾਰੀ ਚੀਜ਼ ਨੂੰ ਮੂਲੋਂ ਹੀ ਜਿਹੜੇ ਉਹਨਾਂ ਦੇ ਹਮਾਇਤੀ ਨੇ ਉਹਨਾਂ ਨੇ ਕਿਹਾ ਜੀ ਨੈਰੇਟਿਵ ਚਲਾਇਆ ਜਾ ਰਿਹਾ, ਇਸ ਤਰ੍ਹਾਂ ਹੋ ਰਿਹਾ ਹੈ। ਮਤਲਬ ਕੋਈ ਸਮਝ ਨਹੀਂ ਆਉਂਦੀ ਕਿ ਜਲੰਧਰ ਪੁਲਿਸ ਦਾ ਕੀ ਮਕਸਦ ਹੋਊਗਾ। ਚਲੋ ਪੰਜਾਬ ਗੌਰਮੈਂਟ ਨੂੰ ਜਾਂ ਉਸ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ, ਮਤਲਬ ਇਹ ਹੁਣ ਇਹਦੇ ਬਾਰੇ ਪੱਕ ਨਾਲ ਕੁਛ ਵੀ ਕਹਿਣਾ ਔਖਾ ਹੈ, ਕਿਉਂਕਿ ਜੇ ਮੈਡੀਕਲ ਤੱਕ ਵੀ ਇੱਥੇ ਤੱਕ ਮੈਨੀਪੂਲੇਸ਼ਨ ਹੋ ਰਹੀ ਹੈ ਕਿ ਸਮਗਲਰ ਵੀ ਤਿਆਰ ਬੈਠਾ ਹੈ, ਮੈਡੀਕਲ ਵੀ ਹੋ ਗਿਆ, ਪਰ ਨਾਲ ਦੀ ਨਾਲ ਇਹ ਹੈ ਵੀ ਕੋਰਟ ਹੈ ਜਿਹੜੀ ਉਹ ਰਿਮਾਂਡ ਵੀ ਨਹੀਂ ਦੇ ਰਹੀ। ਮਤਲਬ ਆਪਣੇ ਆਪ 'ਚ ਬਹੁਤ ਸ਼ੱਕੀ ਜਿਹੀ ਕਿਸਮ ਦਾ ਕੇਸ ਬਣ ਗਿਆ ਹੈ। ਪਰ ਹੈ ਕਿਉਂਕਿ ਯੂਥ ਦਾ ਅੱਜ ਕੱਲ੍ਹ ਜੋ ਹਾਲ ਹੈ, ਘਰਦਿਆਂ ਨੂੰ ਵੀ ਸੱਚੀ ਮੁੱਚੀ ਕਈ ਵਾਰੀ ਪਤਾ ਨਹੀਂ ਹੁੰਦਾ। ਅਸੀਂ ਇੱਥੇ ਹੋਸਟਲਾਂ ਦੇ ਵਿੱਚ ਮੈਂ ਇੰਚਾਰਜ ਰਿਹਾ, ਅਸੀਂ ਦੇਖਦੇ ਰਹੇ ਹਾਂ ਕਿ ਬਹੁਤ ਬੀਬੇ ਬੱਚੇ ਵੀ ਜਿਹੜੇ ਨੇ ਕਿ ਉਹ ਗਲਤ ਕੰਪਨੀ 'ਚ ਕਈ ਵਾਰੀ ਫਸ ਜਾਂਦੇ ਨੇ, ਪਰ ਪਤਾ ਹੀ ਨਹੀਂ ਲੱਗਦਾ ਕਈ ਗੱਲਾਂ ਦਾ। ਤੇ ਪਰ ਇਹ ਹੈ ਕਿ ਜੇ ਹੁਣ ਐਵੀਡੈਂਸ ਹੈ ਪੁਲਿਸ ਦੇ ਕੋਲ, ਇੰਨਾ ਸਾਰਾ ਐਵੀਡੈਂਸ ਮੈਨੂੰ ਲੱਗਦਾ ਕ੍ਰੀਏਟ ਵੀ ਨਹੀਂ ਕੀਤਾ ਜਾ ਸਕਦਾ। ਦੇਖੋ ਕੁਝ ਚੀਜ਼ਾਂ ਦਾ ਪਲਾਨ ਹੋ ਜਾਂਦੀਆਂ ਨੇ, ਮਤਲਬ ਗੱਡੀ ਦਿਨ ਦਿਹਾੜੇ ਹੀ ਫੜੀ ਗਈ ਹੈ, ਅੱਛਾ ਸੀਸੀਟੀਵੀ ਫੁਟੇਜ ਵਗੈਰਾ ਸਾਰਾ ਕੁਛ ਇਹ ਹੋਊਗਾ, ਮੇਨ ਰੋਡ ਤੇ ਹਾਈਵੇ ਤੇ ਉਹ ਦੱਸਦੇ ਨੇ ਫਿਲੌਰ ਦੇ ਲਾਗੇ ਫੜੀ ਗਈ। ਅੱਛਾ, ਉਹ ਲੋਕੇਸ਼ਨ ਵੀ ਉਹਨਾਂ ਬੰਦਿਆਂ ਦੀ ਉਹ ਹੈ। ਨਾਰਮਲੀ ਪੁਲਿਸ ਤਾਂ ਇਹੋ ਜਿਹੇ ਆਪਰੇਸ਼ਨ ਕਰਦੇ ਨੇ ਵੀ ਕਿਤੋਂ ਬੰਦਾ ਚੱਕਿਆ ਦਿਖਾ ਕਿਤੇ ਹੋਰ ਹੀ ਦਿੱਤਾ। ਆਪਾਂ ਅੰਮ੍ਰਿਤਪਾਲ ਦੇ ਕੇਸ 'ਚ ਵੀ ਦੇਖਦੇ ਰਹੇ ਹਾਂ ਪਹਿਲਾਂ।
ਕਿ ਇੱਕ ਨੈਰੇਟਿਵ ਸਟੋਰੀ ਬਣ ਜਾਂਦੀ ਹੈ ਕਿ ਜੀ ਉਦੋਂ ਉੱਥੇ ਦੇਖਿਆ ਗਿਆ, ਇੱਥੇ ਦੇਖਿਆ ਗਿਆ।
ਹੂੰ
ਇਹ ਤਾਂ ਫੈਕਚੁਅਲ ਜੀ, ਜਿਸ ਤਰ੍ਹਾਂ ਐਸ ਐਸ ਪੀ ਵੀ ਦੱਸ ਰਹੇ ਸੀ, ਗੱਲ ਤਾਂ ਫੈਕਚੁਅਲ ਲੱਗ ਰਹੀ ਹੈ, ਗੱਡੀ ਦਾ ਨੰਬਰ ਹੈ, ਗੱਡੀ ਖੜ੍ਹੀ ਹੈ, ਸਡਨਲੀ ਚੈੱਕ ਕੀਤੀ, ਉਹ ਚੋਂ ਇਹ ਚੀਜ਼ਾਂ ਨਿਕਲ ਆਈਆਂ।
ਹੂੰ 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 ਪਰ ਇੱਕ ਗੱਲ ਬੜੀ ਹੈਰਾਨੀ ਹੈ, ਇੱਕ ਗੱਲ ਬੜੀ ਹੈਰਾਨੀ ਹੈ ਕਿ ਜਿਸ ਤਰੀਕੇ ਦੇ ਨਾਲ ਅਦਾਲਤ ਦੇ ਵਿੱਚ ਇਹ N D P S act ਵਾਲਾ ਕੇਸ ਹੋਵੇ ਔਰ ਉੱਥੇ ਰਿਮਾਂਡ ਨਾ ਮਿਲਣਾ ਪੁਲਿਸ ਪੁਲਿਸ ਨੂੰ, ਇਹ ਵੀ ਇੱਕ ਹੈਰਾਨੀ ਪ੍ਰਗਟਾਉਂਦਾ ਹੈ, ਕਿਉਂਕਿ ਦਸ ਦਿਨ ਦਾ ਰਿਮਾਂਡ ਕਹਿੰਦੇ ਪੁਲਿਸ ਦੇ ਵੱਲੋਂ ਮੰਗਿਆ ਗਿਆ ਸੀ ਔਰ ਕਹਿੰਦੇ ਕਿ ਪੁਲਿਸ ਅਦਾਲਤ ਦੇ ਵਿੱਚ ਮੌਕੇ ਦੀ ਜਿਹੜੀ Video ਆ ਉਹ ਵੀ ਜਿਹੜੀ ਉਹ ਪੇਸ਼ ਨਹੀਂ ਕਰ ਸਕੀ, ਕਿਉਂਕਿ ਨਵੇਂ ਕਾਨੂੰਨਾਂ ਦੇ ਮੁਤਾਬਕ ਸ਼ਾਇਦ ਮੌਕੇ ਦੀ Video ਜਿਹੜੀ ਆ ਬਣਾਉਣੀ ਬੜੀ ਜ਼ਰੂਰੀ ਹੈ।
ਅੱਛਾ, ਉਹਨੂੰ ਇਹ ਵੀ ਨਹੀਂ ਸੀ।
ਹਾਲਾਂਕਿ ਬਹੁਤ ਸਾਰੇ ਲੋਕ ਕਹਿਣਗੇ ਕਿ ਭਾਈ ਇਹੋ ਜਿਹੇ ਮੌਕੇ ਤੇ ਨਹੀਂ ਵੀ ਬਣਾਈ ਜਾਂਦੀ Video, ਪਰ ਜੇ ਲੋਕ ਕਾਨੂੰਨ ਦੀ ਪਾਲਣਾ ਜ਼ਰੂਰੀ ਹੈ ਲੋਕਾਂ ਦੇ ਵਾਸਤੇ ਤਾਂ ਪੁਲਿਸ ਦੇ ਲਈ ਵੀ ਜ਼ਰੂਰੀ ਹੈਗੀ ਹੈ। ਔਰ ਕਹਿੰਦੇ ਕਿ ਮੌਕੇ ਦੀ Video ਜਿਹੜੀ ਆ ਉਹ ਨਹੀਂ ਉੱਥੇ ਪੇਸ਼ ਕੀਤੀ ਗਈ, ਹੋ ਸਕਦਾ ਇਸ ਕਰਕੇ ਵੀ ਰਿਮਾਂਡ ਨਾ ਦਿੱਤਾ ਗਿਆ ਹੋਵੇ, ਹੋ ਸਕਦਾ ਹੈ ਡਾਕਟਰ ਸਾਹਿਬ ਇਸ ਕਰਕੇ ਵੀ ਕਿਉਂਕਿ ਜਿਸ ਤਰੀਕੇ ਨਾਲ ਵਾਰ-ਵਾਰ ਇਹ ਗੱਲ ਕਹੀ ਜਾ ਰਹੀ ਹੈ ਤਾਂ ਨਸ਼ੇ ਦਾ ਆਦੀ ਹੈ ਔਰ ਜੋ ਕੁਝ ਮੁੱਢਲੀ ਜਾਂਚ ਦੇ ਵਿੱਚ ਗੱਲਾਂ ਸਾਹਮਣੇ ਆਈਆਂ ਨੇ ਉਹ ਇਹੀ ਲੱਗ ਰਿਹਾ ਸੀ ਕਿ ਵੇਚਣ ਬਚਾਉਣ ਵਾਲਾ ਨਹੀਂ ਲੱਗ ਰਿਹਾ, ਇਹ ਮੰਨ ਲਓ ਜੇ ਪੁਲਿਸ ਦੀ ਮੰਨੀਏ ਤਾਂ ਵੇਚਣ ਬਚਾਉਣ ਵਾਲਾ ਨਹੀਂ ਲੱਗ ਰਿਹਾ, ਤਾਂ ਉਹ ਲੱਗ ਇਹ ਰਿਹਾ ਕਿ ਇਹ ਸਿਰਫ ਆਦੀ ਹੋਈ ਹੈ। ਹੋ ਸਕਦਾ ਇਸ ਕਰਕੇ ਰਿਮਾਂਡ ਨਾ ਦਿੱਤਾ ਗਿਆ ਹੋਵੇ, ਪਰ ਇਹ ਸਾਫ਼ ਹੈ ਕਿ ਰਿਮਾਂਡ ਇਸੇ ਕਰਕੇ ਨਹੀਂ ਦਿੱਤਾ ਗਿਆ ਜੇ ਪੁਲਿਸ ਦੇ ਕੋਲ ਸਬੂਤਾਂ ਦੀ ਘਾਟ ਹੈਗੀ ਹੈ।
ਦੇਖੋ, ਪਹਿਲੀ ਗੱਲ ਤਾਂ ਅਜੇ ਤੱਕ ਆਪਾਂ ਨੂੰ ਪਤਾ ਨਹੀਂ ਕਿ ਸਬੂਤ ਪੇਸ਼ ਕਿਹੜੇ ਕਿਹੜੇ ਕੀਤੇ ਗਏ ਨੇ। ਦੇਖੋ, ਕੁਛ ਚੀਜ਼ਾਂ ਬਿਲਕੁਲ ਇਹ ਜਿਵੇਂ ਇਹੀ ਕਹਿ ਦੇਣਾ ਕਿ ਆਦੀ ਹੈ, ਕੋਈ ਟੈਸਟ ਇਸ ਤਰ੍ਹਾਂ ਦਾ ਤਾਂ ਹੁੰਦਾ ਨਹੀਂ ਕਿ ਜਿਹੜਾ ਦੱਸ ਦੇਵੇ ਵੀ ਬੰਦਾ ਆਦੀ ਹੈ।
ਹੂੰ
ਇਹ ਹੋ ਸਕਦਾ ਟੈਸਟ ਦੇ 'ਚ ਆ ਜਾਂਦਾ ਕਿ ਇਹਨੇ ਇਹ ਕੰਜ਼ਿਊਮ ਕੀਤੀ ਹੈ ਚੀਜ਼, ਕਦੋਂ ਤੋਂ ਕੰਜ਼ਿਊਮ ਕਰ ਰਿਹਾ, ਇੱਦਾਂ ਦਾ ਟੈਸਟ ਤਾਂ ਕੋਈ ਨਹੀਂ ਹੁੰਦਾ।
ਹੂੰ
ਸੋ ਇਹ ਤਾਂ ਮਤਲਬ ਉੱਥੇ ਚਲੋ ਕੇਸ ਪ੍ਰੈਜ਼ੈਂਟ ਕਰਨ ਦੀ ਗੱਲ ਹੈ ਕਿ ਜੇ Video ਉਹਨਾਂ ਨੇ ਬਣਾਉਣੀ ਚਾਹੀਦੀ ਸੀ, ਉਹਨਾਂ ਨੂੰ ਮਤਲਬ ਬਣਾ ਹੀ ਰਹੇ ਹੋਣਗੇ ਜੇ ਉਹ ਕਰ ਰਹੇ ਨੇ ਇੱਦਾਂ ਦੀ। ਪਰ ਕੁਛ ਗੱਲ ਇਹ ਵੀ ਲੱਗ ਰਹੀ ਹੈ ਕਿ ਸਡਨਲੀ ਪੁਲਿਸ ਦੇ ਬਹੁਤ ਪ੍ਰੈਸ਼ਰ, ਕਾਊਂਟਰ ਪ੍ਰੈਸ਼ਰ ਹੋ ਜਾਂਦੇ ਨੇ।
ਹੂੰ
ਜਦੋਂ ਪਤਾ ਲੱਗਿਆ ਹੋਣਾ ਕਿ ਅੰਮ੍ਰਿਤਪਾਲ ਸਿੰਘ ਦਾ ਭਰਾ ਹੈ, ਤਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਸ਼ਕਤੀਆਂ ਨੇ ਉਹ ਵੀ ਸਰਗਰਮ ਹੋ ਜਾਂਦੀਆਂ ਨੇ, ਕਿਉਂਕਿ ਉਹਦੇ ਤੋਂ ਪਹਿਲਾਂ ਤਾਂ ਦੱਸਣ ਤੋਂ ਉਹਨਾਂ ਦੇ ਐਂ ਲੱਗ ਰਿਹਾ ਸੀ ਵੀ ਜਿਵੇਂ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਕੌਣ ਹੈ ਵਿਅਕਤੀ।
ਹੂੰ ਹੂੰ
ਨਾਲ ਦਾ ਜਿਹੜਾ ਵਿਅਕਤੀ ਹੈ ਉਹ ਜਿਹੜਾ ਲਵਪ੍ਰੀਤ ਸਿੰਘ, ਉਹਦਾ ਵੀ ਅਜੇ ਵੈਰੀਫਿਕੇਸ਼ਨ ਪੂਰੀ ਨਹੀਂ ਹੋਈ।
ਹੂੰ
ਪਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਦੋਨਾਂ ਜਣਿਆਂ ਨੇ ਦੱਸਿਆ, ਜਿਵੇਂ ਪੁਲਿਸ ਕਹਿ ਰਹੀ ਹੈ, ਜੇ ਗੱਲ ਸੱਚੀ ਹੋਵੇ ਕਿ ਅਸੀਂ ਫਲਾਣੇ ਤੋਂ ਲੈ ਕੇ ਆਏ ਹਾਂ, ਪੇਮੈਂਟ ਦਾ ਸਬੂਤ ਮਿਲ ਰਿਹਾ, ਪ੍ਰੂਵ ਹੋ ਰਹੀ ਹੈ ਚੀਜ਼, ਮਟੀਰੀਅਲ ਬਰਾਮਦ ਹੋ ਗਿਆ, ਮਤਲਬ ਇੰਨਾ ਜ਼ਿਆਦਾ ਮੇਰਾ ਖਿਆਲ ਪਲਾਨ ਕਰਨਾ ਮੁਸ਼ਕਲ ਹੁੰਦਾ।
ਹੂੰ ਹੂੰ ਹੂੰ
ਬਾਕੀ ਹੁਣ ਉਹ ਜਦੋਂ ਉਹਨੂੰ ਫੜਦੇ ਨੇ, ਸੰਦੀਪ ਅਰੋੜਾ ਨਾਂ ਦਾ ਜਿਹੜਾ ਵਿਅਕਤੀ ਹੈ, ਉਹ ਕੀ ਬਿਆਨ ਦਿੰਦਾ ਹੈ, ਕਿੱਧਰਲੇ ਪਾਸੇ ਨੂੰ ਕੀ ਟਰਨ ਲੈਂਦਾ ਹੈ ਕੇਸ, ਉਦੋਂ ਹੋਊਗਾ।
ਹੂੰ
ਪਰ ਇਹ ਅਜੀਬੋ ਗਰੀਬ ਗੱਲ ਲੱਗ ਰਹੀ ਹੈ ਅੰਮ੍ਰਿਤਪਾਲ ਸਿੰਘ ਦੇ ਸਾਰੇ ਓਵਰਆਲ।
ਇਹ ਵੀ ਹੈ ਨਾ, ਜਦੋਂ ਹੁਣ ਹੁਣ ਪਰਿਵਾਰਕ ਮੈਂਬਰ ਜਦੋਂ ਗਏ ਹੋਣੇ ਆ ਉਹਦੇ ਕੋਲ ਗੱਲਬਾਤ ਕਰਨ, ਜਦੋਂ ਰਿਮਾਂਡ ਤੇ ਅਦਾਲਤ ਦੇ ਵਿੱਚ ਪੇਸ਼ ਕਰਨ ਲੈ ਕੇ ਗਈ ਆ ਪੁਲਿਸ, ਜਦੋਂ ਪਰਿਵਾਰਕ ਮੈਂਬਰ ਉੱਥੇ ਪਹੁੰਚੇ ਹੋਣੇ ਆ, ਗੱਲਬਾਤ ਹੋਈ ਹੋਣੀ ਉਹਦੇ ਨਾਲ ਕਿ ਭਾਈ ਦੱਸ ਸੱਚਾਈ ਕੀ ਹੈ। ਹੋ ਸਕਦਾ ਕਿ ਉਦੋਂ ਜਿਹੜਾ ਪਰਿਵਾਰ ਉਹਨਾਂ ਤੋਂ ਕੋਈ ਪੁੱਛਗਿੱਛ ਕਰਕੇ ਬਾਹਰ ਆ ਕੇ ਦੱਸ ਦੇਵੇ ਕਿ ਭਾਈ ਨਹੀਂ, ਉਹ ਤਾਂ ਕਹਿੰਦਾ ਮੈਨੂੰ ਗਲਤ ਫਸਾਇਆ ਗਿਆ, ਇਹੋ ਜਿਹੀ ਗੱਲਬਾਤ ਵੀ। ਪਰ ਹਾਂ, ਜੇ ਉਹ ਉਹ ਤੋਂ ਅੰਦਰ ਪੁੱਛ ਕੇ ਨਹੀਂ ਦੱਸਦੇ ਬਾਹਰ ਆ ਕੇ ਕਿ ਭਾਈ ਕੁਝ ਵੀ, ਜਾਂ ਚੁੱਪ ਵੱਟ ਲੈਂਦੇ ਜਾਂ ਕੇਸ ਤੇ ਕੋਈ ਗੱਲਬਾਤ ਕਰ ਲੈਂਦੇ, ਕਿਉਂਕਿ ਇਹ ਤਾਂ ਲਾਜ਼ਮੀ ਹੈ ਨਾ, ਅੰਦਰ ਜਾ ਕੇ ਪੁੱਛਦਾ ਹੀ ਹੈ ਕਿ ਭਾਈ ਵਾਕਈ ਤੇਰੇ ਤੋਂ ਫੜਿਆ ਗਿਆ, ਤੂੰ ਇਹ ਕੰਮ ਕਿਉਂ ਕਰਦਾ? ਫਿਰ ਅਗਲਾ ਕਹਿੰਦਾ ਹੀ ਹੈ ਕਿ ਨਹੀਂ ਜੀ, ਮੈਨੂੰ ਤਾਂ ਇਹਨਾਂ ਨੇ ਗਲਤ ਫਸਾਇਆ। ਫਿਰ ਬਾਹਰ ਆ ਕੇ ਪਰਿਵਾਰ ਦੱਸਦਾ ਹੀ ਹੈ, ਤੇ ਜੇ ਉਹ ਨਹੀਂ ਆ ਕੇ ਦੱਸਦਾ ਤਾਂ ਫਿਰ ਕਿਤੇ ਨਾ ਕਿਤੇ ਦਾਲ 'ਚ ਕੁਝ ਕਾਲਾ ਹੈਗਾ ਹੀ ਹੈ ਡਾਕਟਰ ਸਾਹਿਬ, ਕੋਈ ਨਾ ਕੋਈ ਤਾਂ ਫਿਰ। ਕਿਉਂਕਿ ਹਾਲਾਂਕਿ ਇਹ ਵੀ ਗੱਲ ਐਸਐਸਪੀ ਨੇ ਕਹੀ ਹੈ ਕਿ ਭਾਈ ਇਹਨੂੰ ਇਸ ਤਰੀਕੇ ਨਾਲ ਨਾ ਜੋੜੋ ਕਿ ਅੰਮ੍ਰਿਤਪਾਲ ਦਾ ਭਰਾ, ਅੰਮ੍ਰਿਤਪਾਲ ਦਾ ਭਰਾ। ਹੁਣ ਦੇਖੋ, ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਹੈਗਾ ਔਰ ਬਾਹਰ ਹੁਣ ਅੰਮ੍ਰਿਤਪਾਲ ਦਾ ਭਰਾ ਕੀ ਕਰ ਰਿਹਾ, ਹੁਣ ਇਹ ਵੀ ਤਾਂ ਕਿਸੇ ਦੀ ਗਰੰਟੀ ਨਹੀਂ। ਅੱਜ ਕੱਲ ਨਾਲ ਦੇ ਜੰਮਿਆਂ ਦੀ ਕਿਸੇ ਧੀ ਪੁੱਤ ਦੀ ਗਰੰਟੀ ਨਹੀਂ, ਬੰਦਾ ਆਪਦੀ ਉਹ ਗਰੰਟੀ ਲੈ ਲਵੇ ਇੰਨਾ ਹੀ ਬੜਾ। ਹੁਣ ਇਹਦੇ ਵਿੱਚ ਤਾਂ ਇਹ ਵੀ ਹੈ ਕਿ ਅੰਮ੍ਰਿਤਪਾਲ ਦਾ ਜਿਹੜਾ ਉਹ ਕੀ ਕਸੂਰ ਹੈਗਾ ਇਹਦੇ ਵਿੱਚ ਜਿਵੇਂ ਜੋੜਿਆ ਜਾ ਰਿਹਾ?
ਨਹੀਂ, ਉਹਦਾ ਤਾਂ ਕੋਈ ਕਸੂਰ ਨਹੀਂ ਹੈ, ਉਹਨੂੰ ਤਾਂ ਪਤਾ ਵੀ ਨਹੀਂ ਹੋਣਾ ਇਸ ਗੱਲ ਦਾ, ਉਹਦੇ ਨਾਲ ਤਾਂ ਨਹੀਂ ਕੋਈ ਮਤਲਬ ਬਣਦਾ। ਪਰ ਪਰਿਵਾਰ ਨੇ ਬਿਨਾਂ ਉਹਨੂੰ ਮਿਲੇ ਹੀ ਪਹਿਲਾਂ ਹੀ ਇਹ ਕਹਿਣਾ ਸ਼ੁਰੂ ਕਰਤਾ ਹੈ, ਕਿਉਂਕਿ ਅਕਸਰ ਕੀ ਹੁੰਦਾ ਹੈ ਕਿ ਜਿਹੜੇ ਇੱਦਾਂ ਦੇ ਕੇਸ ਹੁੰਦੇ ਨੇ ਉਹਨਾਂ 'ਚ ਵਕੀਲ, ਪੱਤਰਕਾਰ, ਹੋਰ ਬਹੁਤ ਸਾਰੇ ਸਲਾਹਾਂ ਦੇਣ ਵਾਲੇ ਹੁੰਦੇ ਨੇ ਵੀ ਇੱਦਾਂ ਕਹੋ, ਇੱਦਾਂ ਨਾ ਕਹੋ। ਆਪਾਂ ਪਹਿਲਾਂ ਵੀ ਦੇਖਿਆ, ਖਾਲਿਸਤਾਨ ਵਾਲੇ ਮੁੱਦੇ 'ਤੇ ਵੀ ਦੇਖੀ ਇਹ ਗੱਲ। ਸੋ ਮੇਰਾ ਖਿਆਲ ਇਹ ਹੈ ਕਿ ਉਹਨਾਂ ਨੇ ਇੰਨੀ ਅਰਲੀ ਉਹਨਾਂ ਨੂੰ ਨਹੀਂ ਸੀ ਕਹਿਣਾ ਚਾਹੀਦਾ, ਇਹਨੂੰ ਮਿਲਣ ਤੋਂ ਬਾਅਦ ਕਹਿੰਦੇ ਉਹ। ਉਹਨਾਂ ਨੇ ਤਾਂ ਪਹਿਲਾਂ ਹੀ ਸਟੈਂਡ ਲੈ ਲਿਆ ਕਿ ਜੀ ਉਹਨੂੰ ਅੰਮ੍ਰਿਤਪਾਲ ਨੂੰ ਬਦਨਾਮ ਕਰ।
ਇੱਕ ਇਹ ਵੀ ਹੈ ਨਾ ਗੱਲ, ਜਦੋਂ ਜਦੋਂ ਹੁਣ ਮੰਨ ਲਓ ਕਿ ਘਰ ਦੇ ਵਿੱਚ ਕੋਈ ਗੱਲਬਾਤ ਇਹੋ ਜਿਹੀ ਹੁੰਦੀ ਹੈ, ਜਦੋਂ ਗੁਰਸਿੱਖ ਪਰਿਵਾਰ ਹੈ ਤੇ ਜਦੋਂ ਬੰਦਾ ਫਿਰ ਡੋਪ ਟੈਸਟ ਦੇ ਵਿੱਚ ਆਉਂਦਾ ਹੈ ਤਾਂ ਭਲਾ ਮਿਲਿਆ ਪਰਿਵਾਰ ਉਹਨੂੰ ਨਹੀਂ ਮਿਲਿਆ, ਉਹ ਕਹਿ ਹੀ ਸਕਦੇ ਆ ਕਿ ਭਾਈ ਸਾਡਾ ਮੁੰਡਾ ਗੁਰਸਿੱਖ ਬੰਦਾ ਕੁਛ ਕਰਦਾ ਨਹੀਂ, ਐਵੇਂ ਕਿਵੇਂ ਡੋਪ ਟੈਸਟ ਦੇ ਵਿੱਚ ਆ ਗਿਆ? ਕਿਤੇ ਨਾ ਕਿਤੇ ਉਸ ਚੀਜ਼ ਨੂੰ ਪਰਿਵਾਰ ਦੇ ਵੱਲੋਂ ਡਿਨਾਈ ਨਾ ਕਰਨਾ, ਇਹ ਵੀ ਹੋ ਸਕਦਾ ਕਿ ਠੀਕ ਆ ਆਦੀ ਹੋ ਸਕਦਾ ਹੈ, ਹੋ ਸਕਦਾ ਫੜਿਆ ਵੀ ਗਿਆ ਹੋਵੇ, ਪਰ ਇਹਦਾ ਅੰਮ੍ਰਿਤਪਾਲ ਦੇ ਨਾਲ ਮੈਨੂੰ ਲੱਗਦਾ ਕੋਈ ਲੈਣਾ ਦੇਣਾ ਨਹੀਂ, ਅੰਮ੍ਰਿਤਪਾਲ ਦਾ ਕੋਈ ਕਸੂਰ ਨਹੀਂ ਇਹਦੇ।
ਨਹੀਂ, ਉਹਦੇ ਨਾਲ ਤਾਂ ਨਹੀਂ ਬਣਦੀ ਗੱਲ ਕੋਈ, ਪਰ ਇਹ ਹੈ ਕਿ ਇੱਕ ਸੰਬੰਧ ਬਣ ਜਾਂਦਾ ਨਾ ਕਿ ਜਦੋਂ ਪਰਿਵਾਰ ਇਹ ਕਹਿ ਰਿਹਾ ਕਿ ਉਹਨੂੰ ਬਦਨਾਮ ਕਰਨ ਦੇ ਲਈ ਸਰਕਾਰ ਸਾਜ਼ਿਸ਼ ਕਰ ਰਹੀ ਹੈ, ਫਿਰ ਉਹ ਸਾਰਾ ਕੇਸ ਦੀ ਰੰਗਤ ਹੋਰ ਬਣ ਜਾਂਦੀ ਹੈ ਅਸਲ ਦੇ ਵਿੱਚ ਕਿ ਜੇ ਸੱਚੀ ਮੁੱਚੀ ਪਲਾਂਟ ਕੀਤਾ ਗਿਆ ਉਹ ਸਾਰਾ ਕੁਛ ਹੀ ਤੇ ਉਹਦੇ ਕੋਲ ਕੁਛ ਨਹੀਂ ਸੀਗਾ, ਜੇ ਮੈਡੀਕਲ ਟੈਸਟ ਵੀ ਗਲਤ ਮਤਲਬ ਪਲਾਂਟ ਕੀਤਾ ਗਿਆ, ਈਵਨ ਜਿਹੜਾ ਪੇਟੀਐਮ ਦੇ ਉੱਪਰ ਜਿਹੜੀ ਪੇਮੈਂਟ ਹੋਈ ਹੈ ਉਹ ਵੀ ਗਲਤ ਪਲਾਂਟ ਕਰੀ ਗਈ ਹੈ, ਫਿਰ ਤਾਂ ਇਹ ਬਹੁਤ ਵੱਡੀ ਸਾਜ਼ਿਸ਼ ਬਣਦੀ ਹੈ।
ਹੂੰ
ਦੇਖੋ ਨਾ, ਕੁਛ ਐਵੀਡੈਂਸ ਜਿਹੜੇ ਐਸੇ ਨੇ ਕਿ ਜਿਹੜੇ ਸਰਕਮਸਟੈਂਸ਼ੀਅਲ ਐਵੀਡੈਂਸ ਵੀ ਝੂਠ ਨਹੀਂ ਬੋਲਦੇ ਤਾਂ ਕਿ ਪੇਮੈਂਟ ਕਾਹਦੇ ਲਈ ਕੀਤੀ ਗਈ, ਮੈਡੀਕਲ ਜਿਹੜਾ ਅਫੀਸਰ ਹੈ ਉਹ ਕੀ ਉਹ ਵੀ ਰਲਿਆ ਹੋਇਆ, ਕੀ ਉਹ ਵੀ ਉਹ ਵੀ ਸਰਕਾਰੀ ਸਾਜ਼ਿਸ਼ ਦਾ ਹਿੱਸਾ ਹੈ।
ਹੂੰ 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 ਹੂੰ
ਮਤਲਬ ਇਹ ਆਪਣੇ ਆਪ ਦੇ ਵਿੱਚ ਨਾ ਇਹਦੀਆਂ ਬਹੁਤ ਸਾਰੀਆਂ ਮਤਲਬ ਪਰਤਾਂ ਨੇ ਕੇਸ ਦੀਆਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਖੁੱਲਣਗੀਆਂ।
ਹੂੰ
ਪਰ ਇਹ ਹੈ ਕਿ ਹੈ ਅਨਫੋਰਚੂਨੇਟ ਗੱਲ ਹੈ ਬੜੀ ਕਿ ਇੱਕ ਵਿਅਕਤੀ ਜਿਹਦਾ ਜਿਹੜਾ ਇਲੈਕਸ਼ਨ ਹੀ ਇਸ ਉਹਦੇ ਉੱਪਰ ਲੜਿਆ ਕਿ ਨਸ਼ੇ ਖਤਮ ਕਰਨੇ ਨੇ, ਉਹਦਾ ਸਕਾ ਭਰਾ ਹੀ ਨਸ਼ੇ ਦੇ ਕੇਸ ਦੇ ਵਿੱਚ ਫਸ ਜਾਵੇ ਜਾਂ ਫਸਾ ਲਿਆ ਜਾਵੇ, ਇਹ ਆਪਣੇ ਆਪ ਦੇ ਵਿੱਚ ਮੇਰਾ ਖਿਆਲ ਇਹ ਹੈ ਵੀ ਬੜੀ ਅਨਫੋਰਚੂਨੇਟ ਗੱਲ ਹੈ ਪੰਜਾਬ ਦੇ ਲਈ।
ਚਲੋ ਦੇਖਦੇ ਹਾਂ ਕਿ ਇਹਦੇ ਵਿੱਚ ਹੁਣ ਜਿਹੜਾ ਉਹ ਕੀ ਬਣਦਾ, ਸਾਡੀ ਨਜ਼ਰ ਜਿਹੜੀ ਇਸ ਕੇਸ ਤੇ ਬਣੀ ਰਹੂਗੀ। ਉਧਰ ਡਾਕਟਰ ਸਾਹਿਬ, ਬਹੁਤ ਅਹਿਮ ਜਿਹੜੀ ਖਬਰ ਹੈ, Aam Aadmi Party ਦੀ ਵੱਡੀ ਲੀਡਰ, ਕਿਸੇ ਸਮੇਂ ਮੁੱਖ ਮੰਤਰੀ ਦਾ ਚਿਹਰਾ ਬਣਨ ਦੀ ਕੋਸ਼ਿਸ਼ ਕਰ ਰਹੀ, ਕਿਸੇ ਸਮੇਂ ਮੰਤਰੀ ਬਣਾ ਬਣਾਈ ਗਈ ਔਰ ਮੰਤਰੀ ਬਣਨ ਦੀ ਅੱਜ ਵੀ ਦੌੜ ਦੇ ਵਿੱਚ ਜਾਂ ਚੀਫ ਵਿਪ ਬਣਾ ਦਿੱਤੀ ਗਈ ਔਰ ਮੰਤਰੀ ਦਾ ਅਹੁਦਾ, ਕੈਬਨਿਟ ਦਾ ਅਹੁਦਾ ਜਿਹੜਾ ਉਹਨਾਂ ਕੋਲ, ਰੈਂਕ ਰੈਂਕ ਜੇ ਮੈਂ ਗੱਲ ਕਰਾਂ, ਰੈਂਕ ਉਹਨਾਂ ਕੋਲ ਹੈਗਾ, ਬੀਬੀ ਬਲਜਿੰਦਰ ਕੌਰ ਤਲਵੰਡੀ ਸਾਬੋਂ ਤੋਂ ਐਮਐਲਏ, ਔਰ ਉਹਨਾਂ ਦੇ ਪਤੀ ਦੇ ਉੱਪਰ ਔਰ ਬੀਬੀ ਬਲਜਿੰਦਰ ਕੌਰ ਦੇ ਉੱਪਰ ਗੁੰਡਾ ਟੈਕਸ ਵਸੂਲਣ ਦੇ ਜਿਹੜੇ ਉਹ ਇਲਜ਼ਾਮ ਲੱਗ ਗਏ ਆ ਡਾਕਟਰ ਸਾਹਿਬ। ਔਰ ਇਸ ਤੋਂ ਪਹਿਲਾਂ ਵੀ, ਥੋੜੀ ਦੇਰ ਪਹਿਲਾਂ ਵੀ ਇਹਨਾਂ ਦੇ ਉੱਪਰ ਇਲਜ਼ਾਮ ਜਿਹੜੇ ਆ ਲੱਗੇ ਸੀਗੇ ਤੇ ਹੁਣ ਦੁਬਾਰਾ ਫਿਰ ਉਹਨਾਂ ਤੇ ਇਲਜ਼ਾਮ ਗੁੰਡਾ ਟੈਕਸ ਵਸੂਲਣ ਦੇ ਲੱਗ ਗਏ ਆ। ਕਿਵੇਂ ਦੇਖਦੇ ਹੋ ਵਾਰ-ਵਾਰ ਇਹੋ ਜਿਹੇ ਇਲਜ਼ਾਮ ਲੱਗਣਾ? ਕੀ ਲੱਗਦਾ ਹੈ ਕਿ ਇਹਦੇ ਵਿੱਚ ਕੋਈ ਜਾਂਚ ਬਿਠਾਈ ਜਾਊਗੀ ਜਾਂ ਕੀ ਕੁਝ ਹੋਣਾ ਚਾਹੀਦਾ? ਹੋਰ ਕੀ ਕੁਝ ਜਾਣਕਾਰੀ ਇਹਦੇ ਵਿੱਚ, ਕੀ ਕੁਝ ਇਲਜ਼ਾਮ ਲੱਗੇ ਨੇ?
ਦੇਖੋ ਸੁਖਵਿੰਦਰ ਜੀ, ਇੱਕ ਤਾਂ ਉੱਥੇ ਤਲਵੰਡੀ ਸਾਬੋ ਦੇ ਵਿੱਚ ਨਾ ਜਿਹੜੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਹੈਗੀ ਹੈ ਨਾ, ਉਹਦੇ ਤੇ ਪਹਿਲਾਂ ਵੀ ਬਹੁਤ ਵਾਰੀ ਇਹ ਚਰਚਾ ਦੇ ਵਿੱਚ ਗੱਲ ਆਈ ਹੈ ਕਿ ਉੱਥੇ ਜਿਹੜੀਆਂ ਗੱਡੀਆਂ ਨੇ, ਜਿਹੜੇ ਟਰੱਕ ਨੇ, ਉਹਨਾਂ ਦੇ ਉੱਪਰ ਮਤਲਬ ਟਰਾਂਸਪੋਰਟੇਸ਼ਨ ਤੇ ਕਬਜ਼ਾ ਕਿਸੇ ਮਾਫੀਏ ਦਾ। ਇਹ ਹੁਣ ਦੀ ਗੱਲ ਨਹੀਂ, ਆਪ ਗੌਰਮੈਂਟ ਤੋਂ ਪਹਿਲਾਂ ਦੀ ਵੀ ਗੱਲ ਹੈ। ਪਰ ਜੇ ਤੁਸੀਂ ਥੋੜ੍ਹਾ ਜਿਹਾ ਹੋਰ ਬਰੀਕੀ ਦੇ ਵਿੱਚ ਕਿਤੇ ਜਾ ਕੇ ਦੇਖੋ ਨਾ, ਜਿਹੜੀਆਂ ਟਰੱਕ ਯੂਨੀਅਨਸ ਨੇ ਸਾਡੀਆਂ ਅਸਲ ਦੇ ਵਿੱਚ, ਉਹਨਾਂ ਦਾ ਵੀ ਇੱਕ ਜਿਹੜਾ ਧੰਦਾ ਹੈ ਟਰੱਕ ਯੂਨੀਅਨ ਦੇ ਉੱਪਰ। ਜਿਸ ਦਿਨ Aam Aadmi Party ਦਾ ਸਭ ਤੋਂ ਪਹਿਲਾ ਜਿਹੜਾ ਕੰਮ ਹੋਇਆ ਸੀ, ਤੁਹਾਨੂੰ ਯਾਦ ਹੋਣਾ ਕਿ ਟਰੱਕ ਯੂਨੀਅਨਸ ਦੀਆਂ ਦੇ ਕਬਜ਼ੇ ਲਏ ਗਏ ਸੀ। ਮਤਲਬ ਉੱਥੋਂ ਜਿਹੜੇ ਲੋਕਲ ਪੋਲੀਟੀਸ਼ੀਅਨ, ਲੋਕਲ ਅਫੀਸਰਸ ਨੇ, ਉਹਨਾਂ ਦਾ ਐਕਸਟੋਰਸ਼ਨ ਦਾ ਕੰਮ ਤਾਂ ਚੱਲਦਾ ਹੈ, ਜਿਵੇਂ ਰੇਤੇ ਦੀਆਂ ਖੱਡਾਂ ਹੋਈਆਂ ਉਵੇਂ ਟਰੱਕ ਯੂਨੀਅਨਸ ਨੇ। ਸੋ ਉਸ ਰਿਫਾਈਨਰੀ ਦੇ ਵਿੱਚ ਕਾਫੀ ਵਾਰੀ ਪਹਿਲਾਂ ਵੀ ਚਰਚਾ 'ਚ ਆਈ ਹੈ ਇਹ ਗੱਲ। ਸੋ ਇੱਕ ਵਾਰੀ ਤਾਂ ਇੱਥੇ ਤੱਕ ਵੀ ਆ ਗਈ ਸੀਗੀ ਕਿ ਕਾਫੀ ਵੱਧ ਗਿਆ ਸੀ ਕੰਮ, ਫਿਰ ਇਹ ਢੱਕਿਆ ਢੁੱਕਿਆ ਗਿਆ। ਹੁਣ ਜਿਹੜੇ Aam Aadmi Party ਦੇ ਕਲੇਮ ਕਰ ਰਹੇ ਨੇ ਵਰਕਰ ਦਿਲਬਾਗ ਸਿੰਘ ਨੇ ਕੋਈ, ਉਹਨਾਂ ਨੇ ਤਾਂ ਕਲੇਮ ਹੀ ਕੀਤਾ, ਉਹਨਾਂ ਨੇ ਤਾਂ ਕਿਹਾ ਵੀ ਮਤਲਬ ਜਿਹੜੇ ਉਹਨਾਂ ਨੇ ਸ਼ਿਕਾਇਤ ਵੀ ਕਰੀ ਹੈ, ਜਿਹੜੇ ਟਰਾਂਸਪੋਰਟਰ ਨੇ ਜਾ ਕੇ ਐਸਐਸਪੀ ਨੂੰ ਇੱਕੀ ਬੰਦਿਆਂ ਨੇ ਸ਼ਿਕਾਇਤ ਕਰੀ ਹੈ ਕਿ ਜੀ ਉੱਥੇ ਟੈਕਸ ਲਿਆ ਜਾਂਦਾ ਪੰਜਾਹ ਰੁਪਏ ਟਨ ਦੇ ਹਿਸਾਬ ਦੇ ਨਾਲ, ਪੰਦਰਾਂ ਸੌ ਪਰ ਗੱਡੀ ਦੇ ਹਿਸਾਬ ਨਾਲ। ਉਹਦੀ ਮਤਲਬ ਵੀਡੀਓ ਸੋਸ਼ਲ ਮੀਡੀਆ ਤੇ ਤੁਰੀ ਫਿਰਦੀ ਹੈ, ਖਹਿਰਾ ਸਾਹਿਬ ਨੇ ਵੀ ਸ਼ੇਅਰ ਕੀਤੀ ਹੈ। ਮਤਲਬ ਬੜੀ ਬੜੀ ਸ਼ੌਕਿੰਗ ਲੱਗਦੀ ਹੈ ਇਹ ਗੱਲ, ਪਰ ਇਹ ਸ਼ੌਕਿੰਗ ਇਸ ਕਰਕੇ ਘਟ ਜਾਂਦੀ ਹੈ ਕਿਉਂਕਿ ਸਾਡੇ ਜਿਹੜੇ ਲੋਕ ਪੋਲੀਟਿਕਸ ਦੇ ਜਾ ਰਹੇ ਨੇ, ਜੇ ਅਸੀਂ ਓਵਰਆਲ ਕਿਸੇ ਵਿਅਕਤੀ ਨੂੰ ਛੱਡ ਵੀ ਦਈਏ, ਜਿਸ ਤਰ੍ਹਾਂ ਇਲੈਕਸ਼ਨਾਂ ਤੇ ਖਰਚਾ ਕਰਦੇ ਨੇ, ਜਿਸ ਤਰ੍ਹਾਂ ਇਲੈਕਸ਼ਨਾਂ ਤੋਂ ਬਾਅਦ ਇੱਕਦਮ ਅਮੀਰ ਹੋ ਜਾਂਦੇ ਨੇ। ਮਤਲਬ ਪਿੱਛੇ ਜੇ ਇੱਥੇ ਇੱਕ ਵੀਡੀਓ ਤੁਰੀ ਫਿਰ ਰਹੀ ਸੀ ਕਿ ਇੱਕ ਬੰਦਾ ਹਾਰ ਕੇ ਵੀ ਅਮੀਰ ਹੋ ਗਿਆ। ਮਤਲਬ ਇਹ ਜਿਹੜੀ ਸਾਡੇ ਪੋਲੀਟਿਕਸ ਹੈ, ਧੰਦਾ ਬਣ ਗਈ ਹੈ ਅਸਲ ਦੇ ਵਿੱਚ, ਧੰਦਾ ਜੁੜਿਆ ਹੋਇਆ ਡਿਫਰੈਂਟ ਕਿਸਮ ਦੇ ਹੋਰ ਧੰਦਿਆਂ ਦੇ ਨਾਲ। ਇਹ ਉਹਦੇ ਕੇਂਦਰ ਦੇ ਵਿੱਚ ਹੈ ਕਿ ਜਿਹੜਾ ਬੰਦਾ ਹੈ ਉਹਨੂੰ ਮੰਥਲੀ ਥਾਣਿਆਂ ਰਾਹੀਂ ਹੋਰ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹ ਉਹਨੇ ਦੋਸ਼ ਲਾਇਆ, ਬੜਾ ਗੰਭੀਰ ਹੈ। ਸਰਕਾਰ ਨੂੰ ਮੇਰਾ ਖਿਆਲ ਹੈ ਇਹਦੇ ਉੱਪਰ ਤੁਰੰਤ ਕਾਰਵਾਈ ਕਰਕੇ ਇਹਦੀ ਜਾਂਚ ਕਰਾ ਕੇ ਜੋ ਵੀ ਫੈਕਟ ਨੇ ਸਾਹਮਣੇ ਲਿਆਉਣੇ ਚਾਹੀਦੇ ਨੇ ਲੋਕਾਂ ਦੇ। ਪਰ ਸਰਕਾਰ ਦਾ ਰਿਕਾਰਡ ਹੁਣ ਤੱਕ ਸਿੰਗਲਾ ਸਾਹਿਬ ਦੇ ਕੇਸ ਤੋਂ ਬਾਅਦ, ਸਿੰਗਲਾ ਸਾਹਿਬ ਦਾ ਕੇਸ ਵੀ ਵਿੱਚ ਹੀ ਸੀਗਾ, ਉਹਦੇ ਵੀ ਫੈਕਟ ਤਾਂ ਸਾਹਮਣੇ ਨਹੀਂ ਲਿਆਂਦੇ, ਕਲੇਮ ਕੀਤੇ ਗਏ ਸੀ। ਮਤਲਬ ਸਰਕਾਰ ਲੱਗ ਜਾਂਦੀ ਹੈ ਸਾਰੇ ਪਾਸੇ।
ਸੋ ਉਹਦੇ ਚੋਂ ਕੋਈ ਆਸ ਨਹੀਂ ਲੱਗ ਰਹੀ ਕਿ ਐਸੀ ਕੋਈ ਗੱਲ ਹੋਊਗੀ।
ਹੂੰ
ਪਰ ਦਿਨੋਂ ਦਿਨ ਇਹ ਜਿਹੀਆਂ ਸਟੋਰੀਆਂ, ਇਹ ਜਿਹੀਆਂ ਕਹਾਣੀਆਂ ਜਿਹੜੀਆਂ ਦੂਜਿਆਂ ਬਾਰੇ ਸੁਣਦੇ ਸੀ, ਉਹ ਕੱਟੜ ਇਮਾਨਦਾਰ ਬਾਰੇ ਹੋਰ ਵੀ ਜ਼ਿਆਦਾ ਆ ਰਹੀਆਂ ਨੇ। ਮਤਲਬ ਇਹ ਆਪਣੇ ਆਪ 'ਚ ਲੋਕਾਂ ਨੂੰ ਬੜੀ ਨਿਰਾਸ਼ਾ ਹੁੰਦੀ ਹੈ ਜਿਨ੍ਹਾਂ ਨੇ ਚਾਅ ਨਾਲ ਵੋਟਾਂ ਪਾਈਆਂ, ਖਾਸ ਕਰ
ਹੂੰ ਬਾਰ-ਬਾਰ ਇੰਨੇ ਸੀਨੀਅਰ ਲੋਕਾਂ ਦੇ ਉੱਪਰ ਇਲਜ਼ਾਮ ਲੱਗਣੇ ਡਾਕਟਰ ਸਾਹਿਬ, ਕਿਤੇ ਨਾ ਕਿਤੇ ਤਾਂ ਬਹੁਤ ਵੱਡੇ ਸਵਾਲ ਪੈਦਾ ਹੁੰਦੇ ਹੀ ਹੈ। ਤਾਂ ਹੁਣ ਦੇਖਦੇ ਹਾਂ ਕਿ ਇਹਦੇ ਵਿੱਚ ਕੀ ਕੀ ਹੁੰਦਾ, ਪਰ ਪਰ ਵਾਰ-ਵਾਰ ਇਹ ਇਲਜ਼ਾਮ ਲੱਗਣੇ ਆ ਔਰ ਜੇ ਜਾਂਚ ਕਰਵਾਉਣ ਦੇ ਵਿੱਚ ਕੀ ਹਰਜ ਹੈਗਾ?
ਨਾਲੇ ਉਹਨਾਂ ਦੇ
ਕਿਉਂਕਿ ਔਰ ਦੂਜੇ ਪਾਸੇ ਗੱਲ ਇਹ ਵੀ ਹੈ, ਕਹਿੰਦੇ ਕਿ ਐਸਐਸਪੀ ਨੂੰ ਵੀ ਔਰ ਕੁਝ ਅਫਸਰਾਂ ਨੂੰ ਵੀ ਇਹਦੀ ਸ਼ਿਕਾਇਤ ਮਿਲੀ ਹੈ, ਪਤਾ ਨਹੀਂ ਉਹਦੇ ਵਿੱਚ ਹੁਣ ਕੀ ਹੋਇਆ, ਪਰ ਜਾਂਚ ਕਰਵਾਉਣ ਦੇ ਵਿੱਚ ਤਾਂ ਜੇ ਵਾਰ-ਵਾਰ ਇਹੋ ਜਿਹੇ ਇਲਜ਼ਾਮ ਲੱਗਦੇ ਆ, ਨਹੀਂ ਮੈਨੂੰ ਨਹੀਂ ਲੱਗਦਾ ਕਿ ਕੋਈ ਜਿਹੜੀ ਉਹਦੇ ਵਿੱਚ ਕੋਈ ਇਹਨਾਂ ਨੂੰ ਦਿੱਕਤ ਹੋਣੀ ਚਾਹੀਦੀ ਹੈ, ਕਿਉਂਕਿ ਜੇ ਸਹੀ ਹੋਏ ਤਾਂ ਫਿਰ ਸਹੀ ਪਾਏ ਜਾਣਗੇ, ਫਿਰ ਕਲੀਨ ਚਿੱਟ ਮਿਲ ਜੂਗੀ, ਤੇ ਜੇ ਨਹੀਂ ਸਹੀ ਪਾਏ ਹੋਣਗੇ ਤਾਂ ਫਿਰ ਸਜ਼ਾ ਮਿਲ ਜੂਗੀ। ਮੈਨੂੰ ਲੱਗਦਾ ਜਾਂਚ ਕਰਾਉਣ ਦੇ ਵਿੱਚ ਤਾਂ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ।
ਮੇਰਾ ਖਿਆਲ ਇਹ ਹੈ ਵੀ ਅੱਜ ਕੱਲ੍ਹ ਹੁਣ ਉਹ ਜਾਂਚ ਜੂੰਚ ਵਾਲਾ ਸਮਾਂ ਸੁਖਵਿੰਦਰ ਜੀ ਲੰਘ ਗਿਆ। ਜਿਸ ਤਰ੍ਹਾਂ ਉਂਗਰਾਲ ਵਰਗੇ ਬੰਦਿਆਂ ਨੇ ਉਂਗਲੀਆਂ ਉਠਾਈਆਂ ਨੇ, ਕੋਈ ਜਵਾਬ ਵੀ ਨਹੀਂ ਉਹਦਾ ਆਇਆ। ਮਤਲਬ ਸੋ ਇਹ ਤਾਂ ਬੜਾ ਛੋਟਾ ਕੇਸ ਹੈ ਉਸ ਹਿਸਾਬ ਦੇ ਨਾਲ ਕਿ ਸੀ ਐਮ ਦੇ ਉੱਪਰ ਡਾਇਰੈਕਟ ਮਤਲਬ ਬੰਦੇ ਕੁਐਸਚਨ ਕਰਨ।
ਹੂੰ
ਤੇ ਇਹ ਜਿਹੜਾ ਪਹਿਲਾਂ ਹੁੰਦਾ ਸੀ ਨਾ ਝਾੜੂ ਵਾਲਾ ਕੰਮ ਵੀ ਚਲੋ ਥੋੜ੍ਹਾ ਜਿਹਾ ਝਾੜੂ ਮਾਰ ਦਿਓ, ਥੋੜ੍ਹੀ ਸਫਾਈ ਕਰ ਦਿਓ, ਉਹ ਕੰਮ ਤਾਂ ਹੁਣ ਖਤਮ ਹੋ ਗਿਆ। ਹੁਣ ਜਾਂਚ ਜੂੰਚ ਨਹੀਂ ਹੁੰਦੀ, ਹੁਣ ਤਾਂ ਚੁੱਪ ਕਰ ਜਾਂਦੇ ਨੇ ਬਿਲਕੁਲ ਹੀ, ਵੇਟ ਕਰਦੇ ਨੇ ਵੀ ਇਹ ਤੋਂ ਵੱਡਾ ਕੋਈ ਹੋਰ ਚਲੋ ਕੇਸ ਨਿਕਲ ਆਵੇ ਜਾਂ ਕੋਈ ਹੋਰ ਕਿਸੇ ਪਾਸੇ ਨੂੰ ਗੱਲ ਤੁਰ ਜਾਵੇ ਜਾਂ ਕੋਈ ਹੋਰ ਨਵਾਂ ਨੈਰੇਟਿਵ, ਨਵਾਂ ਕੋਈ ਗੱਲ ਬਣ ਜਾਵੇ, ਟਲ ਜਾਵੇ, ਕਿਉਂਕਿ ਖਬਰ ਦੀ ਉਮਰ ਹੈ ਇਸ ਮੀਡੀਆ ਦੇ ਯੁੱਗ ਦੇ ਵਿੱਚ।
ਹੂੰ ਹੂੰ
ਪਹਿਲਾਂ ਖਬਰ ਦੀ ਉਮਰ ਹਫ਼ਤਿਆਂ 'ਚ ਹੁੰਦੀ ਸੀ, ਫਿਰ ਦਿਨਾਂ 'ਚ ਆਈ, ਹੁਣ ਘੰਟਿਆਂ 'ਚ ਹੈ ਕਿ ਇੱਕ ਘੰਟਾ ਇੱਕ ਖਬਰ ਚੱਲਦੀ ਹੈ, ਉਹ ਤੋਂ ਬਾਅਦ ਫਿਰ ਦੂਜੀ ਖਬਰ ਆ ਜਾਂਦੀ ਹੈ, ਫਿਰ ਉਹ ਕਹਿੰਦੇ ਛੱਡੋ ਪਰੇ ਜੀ, ਤਾਂ ਪੁਰਾਣੀ ਗੱਲ ਹੋ ਗਈ।
ਹੂੰ ਹੂੰ ਹੂੰ
ਸੋ ਪਰ ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਦੇ ਆਪਣੇ ਵਰਕਰ ਹੀ ਜਿਹੜੇ ਪੁਰਾਣੇ ਸੀ ਜਾਂ ਜਿਹੜੇ ਐਕਟਿਵਿਸਟ ਨੇ ਕਈ ਆਰ ਟੀ ਆਈ ਜਿਹੜੇ ਇਹਨਾਂ ਦੇ ਨਾਲ ਦੇ ਬੰਦੇ ਸੀ, ਜਦੋਂ ਉਹ ਗੱਲਾਂ ਚੱਕਦੇ ਨੇ ਨਾ, ਆਪੋਜੀਸ਼ਨ ਚੱਕੇ, ਚਲੋ ਕਾਂਗਰਸ ਚੱਕੇ, ਅਕਾਲੀ ਚੱਕਣ, ਉਹ ਗੱਲ ਹੋਰ ਹੁੰਦੀ ਹੈ ਕਿ ਉਹਨਾਂ ਦਾ ਤਾਂ ਚਲੋ ਕੰਮ ਹੀ ਹੈ ਭਾਈ।
ਹੂੰ
ਮਤਲਬ ਇਹਨਾਂ ਦੇ ਆਪਣੇ ਬੰਦੇ ਜਦੋਂ ਵੀਡੀਓਜ਼ ਪਾ ਕੇ ਸਾਰਾ ਕੁਝ ਕਲੇਮ ਕਰਦੇ ਨੇ ਤਾਂ ਮੈਨੂੰ ਲੱਗਦਾ ਨਹੀਂ ਵੀ ਕਿਹੜੇ ਕਿਹੜੇ ਮੂੰਹ ਨਾਲ ਫਿਰ ਦੁਬਾਰਾ ਉਹਨਾਂ ਲੋਕਾਂ ਕੋਲ ਜਾਣਗੇ।
ਹੂੰ ਹੂੰ
ਜਾਂਦੇ ਨੇ ਜਿਸ ਤਰ੍ਹਾਂ ਜਲੰਧਰ 'ਚ ਆਪਾਂ ਦੇਖਿਆ ਹੀ ਹੈ, ਪਰ ਕਿੰਨੀ ਦੇਰ ਚੱਲੂਗਾ ਇਹ ਕੰਮ?
ਹੂੰ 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 ਬਿਲਕੁਲ। ਚਲੋ ਅਗਲੀ ਖਬਰ ਲੈਣਾ ਡਾਕਟਰ ਸਾਹਿਬ, ਅਗਲੀ ਖਬਰ ਵੀ ਬੜੀ ਅਹਿਮ ਹੈ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹੈ ਕਿ ਮੈਂ ਦੁਆਬੇ ਦੇ ਵਿੱਚ ਕੋਠੀ ਲੈ ਲਈ, ਜਲੰਧਰ ਦੇ ਵਿੱਚ ਕੋਠੀ ਲੈ ਲਈ ਤੇ ਮੈਂ ਆਮ ਲੋਕਾਂ ਦੀਆਂ ਇੱਥੇ ਮੁਸ਼ਕਲਾਤਾਂ ਸੁਣਿਆ ਕਰੂੰਗਾ, ਮਾਝੇ ਵਾਲਿਆਂ ਦੀਆਂ ਵੀ ਸੁਣਿਆ ਕਰੂੰ, ਦੁਆਬੇ ਵਾਲਿਆਂ ਦੀਆਂ ਵੀ ਸੁਣਿਆ ਕਰੂੰ, ਸੈਲਫੀਆਂ ਲਿਆ ਕਰਨਗੇ ਲੋਕ ਮੇਰੇ ਮੋਢੇ ਤੇ ਹੱਥ ਧਰ ਧਰ ਕੇ, ਮੁਸ਼ੱਕਤਾਂ ਨਹੀਂ ਝੱਲਣੀਆਂ ਪੈਣਗੀਆਂ ਲੋਕਾਂ ਨੂੰ ਦੁਆਬੇ ਦੇ ਵਿੱਚ ਕੋਠੀ ਲੈਣ ਦੇ ਨਾਲ। ਹਾਲਾਂਕਿ ਸਭ ਨੂੰ ਪਤਾ ਸੀ ਉਹ ਡਰਾਮਾ ਹੀ ਹੈ, ਪਰ ਅੱਜ ਆ ਜਿਹੜੇ MLA sukhwinder kotli ਜਿਹੜੇ ਆ ਕਾਂਗਰਸ ਦੇ, ਉਹ ਗਏ ਜਿਹੜੇ ਸਕੱਤਰਤ ਦੇ ਵਿੱਚ, ਉਹਨਾਂ ਨੂੰ ਦੇਖ ਕੇ ਜਿਹੜੇ ਆ ਉਹ ਕਹਿੰਦੇ ਦਰਵਾਜ਼ਾ ਲਾਇਆ ਹੋਇਆ ਸੀ ਸਿਕਿਉਰਿਟੀ ਨੇ, ਉਹ ਕਹਿੰਦੇ ਕਿ ਭਾਈ ਮੈਂ ਐਮਐਲਏ ਆ, ਸਕੱਤਰਤ ਦੇ ਵਿੱਚ ਅਸੀਂ ਮੁੱਖ ਮੰਤਰੀ ਨੂੰ ਵੀ ਮਿਲਣਾ, ਅਸੀਂ ਮੰਤਰੀਆਂ ਨੂੰ ਵੀ ਮਿਲਣਾ, ਅਸੀਂ ਅਫਸਰਾਂ ਨੂੰ ਵੀ ਮਿਲਣਾ ਹੁੰਦਾ ਹੈ, ਐਮਐਲਏ ਨੂੰ ਤੁਸੀਂ ਸਕੱਤਰੇਤ ਦੇ ਵਿੱਚ ਜਾਣ ਤੋਂ ਕਿਵੇਂ ਰੋਕ ਲਓਗੇ? ਚਲੋ ਉਹਨਾਂ ਨੇ ਫਿਰ ਉੱਥੇ ਜੁਰਤ ਜੀ ਦਿਖਾਈ ਤੇ ਚਲੋ ਗੇਟ ਤਾਂ ਉਹਨਾਂ ਨੇ ਲਿਆ ਖੁਲਵਾ, ਪਰ ਗੱਲ ਇਹ ਹੈ ਵੀ ਮੁੱਖ ਮੰਤਰੀ ਸਾਹਿਬ ਜੇ ਕਾਂਗਰਸ ਦੇ ਐਮਐਲਏ ਨੂੰ ਦੇਖ ਕੇ, ਇੱਕ ਐਮਐਲਏ ਨੂੰ ਦੇਖ ਕੇ, ਕਾਂਗਰਸ ਦਾ ਹੋਣਾ ਇੱਕ ਵੱਖਰੀ ਗੱਲ ਹੈ, ਇੱਕ ਐਮਐਲਏ ਨੂੰ ਦੇਖ ਕੇ ਮੁੱਖ ਮੰਤਰੀ ਸਾਹਿਬ ਐਂ ਗੇਟ ਬੰਦ ਕਰਵਾ ਰਹੇ ਆ, ਤਾਂ ਫਿਰ ਜਲੰਧਰ ਵਾਲੀ ਕੋਠੀ ਦੇ ਵਿੱਚ ਆਮ ਬੰਦਿਆਂ ਨੂੰ ਵੜਨ ਦੀ ਕਿੱਥੇ ਇਜਾਜ਼ਤ ਹੋਣੀ ਆ? ਇਹ ਕੀ ਡੈਮੋਕ੍ਰੇਸੀ ਚੱਲ ਕੀ ਰਿਹਾ ਜੀ ਇਹ?
ਸੁਖਵਿੰਦਰ ਜੀ, ਮੈਨੂੰ ਲੱਗਦਾ ਵੀ ਉਹ ਚੱਲ ਚੁੱਲ ਕੁਛ ਨਹੀਂ ਰਿਹਾ, ਵਕਤੋਂ ਕੁੰਝੀ ਡੋਮਣੀ ਗਾਵੇ ਅਲਪਤਾਲ।
ਹੂੰ
ਉਹ ਅਸਲ ਦੇ ਵਿੱਚ ਜਿਹੜੀ Video ਵੀ ਚੱਲ ਰਹੀ ਹੈ, ਉਹ ਪਹਿਲੀ ਗੱਲ ਤਾਂ ਮੇਰਾ ਖਿਆਲ ਆਪਾਂ ਨੂੰ ਥੋੜ੍ਹਾ ਜਿਹਾ ਚੈੱਕ ਕਰਨ ਵਾਲੀ ਗੱਲ ਹੋਊਗੀ ਕਿ ਉਹ ਜਿਹੜਾ ਪੰਜਾਬ ਵਾਲਾ ਬੰਦਾ ਉਹ ਤਾਂ ਕਹਿ ਰਿਹਾ ਮੈਂ ਆਰਡਰ ਨਹੀਂ ਕਰੇ, ਸੈਕਟਰੀਏਟ ਦਾ ਦਰਵਾਜ਼ਾ ਬੰਦ ਹੈ, ਐਮਐਲਏ ਨੂੰ ਐਂਟਰ ਨਹੀਂ ਕਰਨ ਦੇ ਰਹੇ। ਉਹ ਕੋਈ ਮੇਰਾ ਨਹੀਂ ਖਿਆਲ ਕਿ ਸ਼ਾਇਦ ਸੀਐਮ ਲੈਵਲ ਦਾ ਉਸ 'ਚ ਦਖਲ ਵੀ ਹੋਵੇ, ਉਹ ਲੋਕਲ ਸਿਕਿਉਰਿਟੀ ਚੈੱਕਅਪ ਕਿਤੇ ਚੱਲ ਰਹੀ ਹੋਣੀ ਹੈ, ਲੱਗ ਇੱਦਾਂ ਰਿਹਾ ਵੈਸੇ। ਪਰ ਇਹ ਹੈਰਾਨੀ ਦੀ ਗੱਲ ਹੈ, ਜਿਹੜੇ ਕੋਈ ਇੰਚਾਰਜ ਨੇ ਕੋਈ ਸਾਹਮਣੇ ਨਹੀਂ ਆਇਆ। ਉਹਨੇ ਕਿਹਾ ਮੇਰੀ ਗੱਲ ਕਰਾ ਦਿਓ, ਗੱਲ ਕੋਈ ਨਹੀਂ ਕਰਾ ਸਕਿਆ, ਮੁੜ ਕੇ ਉਹ ਦਰਵਾਜ਼ਾ ਖੋਲ੍ਹ ਵੀ ਦਿੱਤਾ ਗਿਆ। ਮਤਲਬ ਉਹ ਹੈਰਾਨੀ ਦੀ ਗੱਲ ਹੈ ਵੀ ਐਮਐਲਏ ਲਈ ਸੈਕਟਰੀਏਟ ਦੇ ਦਰਵਾਜ਼ੇ ਬੰਦ ਹੋਣ ਲੱਗ ਗਏ ਨੇ।
ਹੂੰ
ਮਤਲਬ ਸਭ ਤੋਂ ਸ਼ੌਕਿੰਗ ਤਾਂ ਇਹ ਹੈ ਵੀ ਕਿਹਦੇ ਆਰਡਰ ਸੀ ਜਾਂ ਕੀ ਸੀ, ਉਹਦੀ ਬਾਅਦ ਚ ਇਨਕੁਆਇਰੀ ਕਰਨੇ ਸਨ ਉਹਦੇ ਬਾਰੇ।
ਹੂੰ
ਪਰ ਇਹ ਹੈ ਕਿ ਮੇਰਾ ਖਿਆਲ ਇਹ ਹੈ ਕਿ ਹਾਲਤ ਜੋ ਹੈ ਨਾ ਰਾਜ ਭਾਗ ਦੀ, ਜਿਵੇਂ ਸਰੀਰ ਹੁੰਦਾ ਨਾ ਆਪਣਾ, ਸਰੀਰ ਆਪੇ ਹੀ ਕੰਮ ਕਰੀ ਜਾਂਦਾ। ਹੁਣ ਆਪਾਂ ਰੋਜ਼ ਥੋੜ੍ਹਾ ਕਹਿੰਦੇ ਹਾਂ ਵੀ ਸਾਹ ਅਗਲੇ ਸਾਹ ਤੋਂ ਬਾਅਦ ਥੋੜ੍ਹਾ ਕਹਿੰਦੇ ਵੀ ਸਾਹ ਲੈ ਲਓ। ਹੁਣ ਜਿਹੜਾ ਆਟੋਮੈਟਿਕ ਕੰਮ ਸੀ ਨਾ ਇੰਸਟੀਟਿਊਸ਼ਨਸ ਦਾ, ਕਿ ਸਿਕਿਉਰਿਟੀ ਆਪਣਾ ਕੰਮ ਕਰ ਰਹੀ ਹੈ, ਸੈਕਟਰੀਏਟ ਆਪਣਾ, ਵਿਧਾਨ ਸਭਾ ਆਪਣਾ, ਸਾਰਾ ਉਹ ਫੰਕਸ਼ਨਿੰਗ ਜਿਹੜੀ ਬਿਲਕੁਲ ਹੀ ਹੋਰੇ ਤਰ੍ਹਾਂ ਹੋ ਗਈ ਹੈ। ਮਤਲਬ ਕੋਈ ਪਤਾ ਹੀ ਨਹੀਂ ਲੱਗਦਾ। ਜਿਵੇਂ ਹੁਣ ਆਪਾਂ ਪੈਰਾਂ ਨੂੰ ਇਹ ਥੋੜ੍ਹਾ ਦੱਸਦੇ ਹਾਂ, ਲੱਤਾਂ ਨੂੰ ਵੀ ਭਾਈ ਹੁਣ ਇੱਧਰ ਨੂੰ ਤੁਰ ਪਓ, ਸੱਜੀ ਲੱਤ ਤੂੰ ਤੁਰ ਪੈ, ਖੱਬੀ ਤੂੰ। ਇਹ ਹੁਣ ਇੱਦਾਂ ਹੋਣ ਲੱਗ ਗਿਆ ਵੀ ਜਿਵੇਂ ਸਾਰਾ ਕੁਝ ਇੰਡੀਪੈਂਡੈਂਟ ਹੋ ਗਿਆ, ਵੀ ਜਿਵੇਂ ਮਤਲਬ ਅਧਰੰਗ ਹੋ ਗਿਆ ਹੁੰਦਾ ਸਰਕਾਰ ਨੂੰ ਵੀ ਬਾਂਹ ਕਿੱਧਰ ਨੂੰ ਜਾ ਰਹੀ ਹੈ, ਲੱਤ ਕਿੱਧਰ ਨੂੰ ਜਾ ਰਹੀ ਹੈ, ਕਿਸੇ ਨੂੰ ਪਤਾ ਹੀ ਕੁਛ ਨਹੀਂ ਹੈ ਮਤਲਬ। ਪਰ ਤੁਸੀਂ ਹੈਰਾਨੀ ਦੀ ਗੱਲ ਹੁੰਦੀ ਹੈ ਕਿ ਕਿੰਨੇ ਦਿਨ ਮੁੱਖ ਮੰਤਰੀ ਸਾਹਿਬ ਉੱਥੇ ਜਾ ਕੇ ਕੋਠੀ ਲੈ ਕੇ ਬੈਠੇ ਰਹੇ, ਮਤਲਬ ਕੋਈ ਕਿਰਾਏ 'ਤੇ, ਮਤਲਬ ਕੋਈ ਗੱਲ ਹੈ।
ਹੂੰ
ਅੱਛਾ, ਉੱਥੇ ਵੀ ਜਿਹੜਾ ਦੁਆਬੇ ਵਾਲਿਆਂ ਦਾ ਸੀ, ਉੱਥੇ ਵੀ ਤਾਂ ਲੋਕ ਆਪਾਂ ਦੇਖਿਆ ਹੀ ਹੈ ਨਾ, ਟਾਵਰਾਂ 'ਤੇ ਚੜ੍ਹੇ ਫਿਰਦੇ ਸੀ। ਸੋ ਉਹ ਤਾਂ ਮੇਰਾ ਖਿਆਲ ਉਹਨਾਂ ਨੂੰ ਹੀ ਮਿਲਣਾ ਜਿਹੜੇ ਉਹਨਾਂ ਦੇ ਆਪਣੇ ਨੇ।
ਹੂੰ
ਹੁਣ ਜਿਹੜਾ ਆਪਾਂ ਇੱਕ ਗੱਲ ਸਮਝ ਲਈਏ, ਆਪਾਂ ਰੋਜ਼ ਗੱਲਾਂ ਕਰਦੇ ਰਹਿੰਦੇ ਹਾਂ ਕਿ ਜੀ ਰੰਗਲਾ ਪੰਜਾਬ ਬਣਾਉਣਾ ਸੀ, ਫਲਾਣਾ ਕਰਨਾ ਸੀ, ਉਹ ਪੰਜਾਬ ਉਹੀ ਹੈ ਜਿਹੜੇ ਉਹਨਾਂ ਦੇ ਆਪਣੇ ਬੰਦੇ ਨੇ।
ਹੂੰ
ਜਿਹੜਾ ਹੋਰ ਤਿੰਨ ਕਰੋੜ ਹੈ ਉਹ ਤਾਂ ਐਵੇਂ ਕਹਿਣ ਖਾਤਰ ਹੀ ਹੈ, ਉਹੀ ਤੀਹ ਚਾਲੀ ਬੰਦੇ ਜਾਂ ਮਤਲਬ ਕਹਿ ਲਓ ਤੀਹ ਚਾਲੀ ਵੀ ਨਹੀਂ ਹੋਣੇ ਮੇਰੇ ਹਿਸਾਬ ਦੇ ਨਾਲ।
ਹੂੰ
ਸੋ ਉਹੀ ਹੈ ਕਿ ਐਮ ਐਲ ਏ ਦੀ ਕਿਸੇ ਦੀ ਪੁੱਛ ਦੱਸ ਨਹੀਂ, ਕੋਈ ਗੱਲ ਨਹੀਂ, ਮੰਤਰੀਆਂ ਨੂੰ ਨਹੀਂ ਕੋਈ ਪੁੱਛਦਾ। ਸੋ ਇਹ ਪੋਜੀਸ਼ਨ ਆ ਤਾਂ ਰਹੀ ਹੈ ਕਿਉਂਕਿ ਗਵਰਨੈਂਸ ਜ਼ੀਰੋ ਹੈ, ਮਤਲਬ ਰੂਲ ਕਰਨਾ ਨਹੀਂ ਆਉਂਦਾ ਹੈਗਾ।
ਹੂੰ
ਉਹ ਮਿਲ ਗਿਆ ਕੰਮਕਾਰ ਮਿਲ ਗਿਆ ਤੇ ਉਹ ਮਤਲਬ ਉਸੇ ਦੇ ਨਾਲ ਹੀ ਨਾ ਮਤਲਬ ਕਹਿ ਲਓ ਉਸੇ ਨੂੰ ਇੱਕ ਜਿਹੜਾ ਕੰਮ ਆਉਂਦਾ ਬਸ ਉਹੀ ਚਲਾਈ ਜਾ ਰਹੇ ਨੇ ਉਸ ਤਰੀਕੇ ਦੇ ਨਾਲ, ਔਰ ਉਹਦਾ ਕੋਈ ਕੋਈ ਕਿਸੇ ਦਾ ਕੰਟਰੋਲ ਨਹੀਂ।
ਹੂੰ ਹੂੰ
ਅਫਸਰਾਂ ਦਾ ਵੀ ਉਹੀ ਹਾਲ ਹੋਇਆ। ਤੁਸੀਂ ਦੇਖੋ ਜਿਸ ਤਰ੍ਹਾਂ ਹਜ਼ਾਰ ਬੰਦੇ ਦੀ ਬਦਲੀ ਕਰੀ, ਵੈਸੇ ਉਹ ਖਬਰ ਬਣਾਉਣੀ ਸੀ ਵੱਡੀ ਸਾਰੀ ਵੀ ਇੱਕ ਹਜ਼ਾਰ ਜੀ ਪੁਲਿਸ ਵਾਲਾ ਬਦਲਤਾ।
ਹੂੰ
ਸੀ ਐਮ ਕਹਿ ਰਿਹਾ ਵੀ ਇਹ ਡਰੱਗਸ ਦੇ ਨਾਲ ਰਲੇ ਹੋਏ ਸੀ, ਉਹਨਾਂ ਦੇ ਕਰਕੇ ਬਦਲਿਆ।
ਹੂੰ
ਉੱਥੇ ਹੀ ਬੈਠਾ ਡੀ ਜੀ ਪੀ ਹੈ ਜਿਹੜਾ, ਉਹ ਕਹਿ ਰਿਹਾ ਵੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਹੁਣ ਤੁਸੀਂ ਦੇਖੋ ਨਾ, ਕੋਆਰਡੀਨੇਸ਼ਨ ਹੀ ਕੋਈ ਨਹੀਂ ਹੈ।
ਹੂੰ
ਸੋ ਮੈਨੂੰ ਨਹੀਂ ਲੱਗਦਾ, ਕਈ ਵਾਰ ਆਪਾਂ ਸਮਝ ਲੈਂਦੇ ਹਾਂ ਵੀ ਸਾਰਾ ਕੁਝ Bhagwant Maan ਦੇ ਕਰੇ ਤੇ ਹੋਇਆ, ਮੈਨੂੰ ਤਾਂ ਲੱਗਦਾ ਉਹਦੇ ਕਹੇ ਤੇ ਗੇਟ ਵੀ ਬੰਦ ਨਹੀਂ ਹੋਣੇ ਜੋ ਕਹੇ। ਉਹ ਗੇਟ ਕਿਸੇ ਹੋਰ ਨੇ ਹੀ ਬੰਦ ਕਰਾ ਦਿੱਤੇ, ਉਹ ਅੰਦਰ ਵੜਿਆ ਬੈਠਾ।
ਹੂੰ ਹੂੰ
ਮਤਲਬ right hand does not know what left does, ਮਤਲਬ ਸੱਜੇ ਹੱਥ ਨੂੰ ਨਹੀਂ ਪਤਾ ਕਿ ਖੱਬਾ ਕੀ ਕਰ ਰਿਹਾ, ਮਤਲਬ ਖੱਬੇ ਨੂੰ ਨਹੀਂ ਪਤਾ ਕਿ ਸੱਜਾ ਕੀ ਕਰ ਰਿਹਾ। ਸੋ ਇਹ ਸਰਕਾਰ ਪਹਿਲੀ ਵਾਰ ਮੇਰਾ ਖਿਆਲ ਹੈ ਨਵੇਂ ਕੀਰਤੀਮਾਨ ਸਥਾਪਿਤ ਕਰ ਰਹੀ ਹੈ।
ਹੂੰ
ਹਾਂ, ਗੱਲਾਂ ਬਾਤਾਂ ਬਹੁਤ।
ਇਹ ਵੀ ਇਹ ਵੀ ਚਲੋ ਆਮ ਤਾਂ ਸੱਤਰ ਕਹਿੰਦੇ ਆ ਲੋਕ, ਉਹਨਾਂ ਨੂੰ ਛੱਤਰ ਕਹਿ ਕਹਿ ਕੇ ਛੇੜਦੇ ਆ। ਇਹ ਵੀ ਕਹਿੰਦੇ ਛੱਤਰ ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋ ਰਹੀਆਂ ਚੀਜ਼ਾਂ,
ਇੱਕ ਨਹੀਂ ਹੋ ਰਹੀ ਛੱਤਰ ਸਾਲਾਂ 'ਚ।
ਕਿਉਂਕਿ ਹਰ ਗੱਲ ਇਹ ਕਹਿ ਦਿੰਦੇ ਆ ਵੀ ਛੱਤਰ ਸਾਲ, ਛੱਤਰ ਸਾਲ, ਛੱਤਰ ਸਾਲਾਂ 'ਚ ਪਹਿਲੀ ਵਾਰ ਹੋਈ, ਛੱਤਰ ਸਾਲਾਂ ਵਾਲੀ ਗੱਲ ਹੀ ਹੈ ਜੀ। ਇਹ ਵੀ ਚੀਜ਼ਾਂ ਜਿਹੜੀਆਂ ਪਹਿਲੀ ਵਾਰੀ ਉਹ ਸਾਹਮਣੇ ਆ ਰਹੀਆਂ ਨੇ। ਚਲੋ ਡਾਕਟਰ ਸਾਹਿਬ ਦਾ ਮੈਨੂੰ ਲੱਗਦਾ ਕਿ ਥੋੜਾ ਕਨੈਕਸ਼ਨ ਟੁੱਟ ਗਿਆ। ਚਲੋ ਇਹ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਸੀਗੇ ਜਿਹੜੇ ਕਿ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਹੋਏ ਸੀ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ ਹੈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।